ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਜੀ ਭਾਈ ਸਾਹਿਬ bhairanjitsinghdhadrianwale ਦੀ ਜੀ। ਆਓ ਸੁਣਦੇ ਹਾਂ।
ਅਸਲ ਵਿੱਚ ਬੰਦੇ ਦਾ ਆਪਣਾ ਹੁੰਦਾ, ਮੈਨੂੰ ਬਲੀਵ ਹੈ, ਭਰੋਸਾ ਹੈ। ਮੈਂ ਜਦੋਂ ਆਹ ਬੇਨਤੀ ਕਰਦਾ ਮੇਰੀ ਬਿਰਥੀ ਨਹੀਂ ਜਾਂਦੀ। ਮੈਂ ਗੁਰੂ ਗੁਰੂ ਨਾਨਕ ਨੂੰ ਕਹਿ ਦਿੰਦਾ ਮੇਰਾ ਕੰਮ ਕਰ ਦਿਓ, ਮੇਰਾ ਕੰਮ ਨਿਕਲ ਜਾਂਦਾ, ਕਰ ਦਿੰਦੇ ਨੇ। ਮੈਂ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ ਮੇਰਾ ਕੰਮ ਕਰ ਦਿਓ, ਮੇਰਾ ਕੰਮ ਹੋ ਜਾਂਦਾ। ਹੁਣ ਤੁਸੀਂ ਦੱਸੋ ਇਹਦੇ ਵਿੱਚ ਮੇਨ ਚੀਜ਼ ਕੀ ਹੈ? ਇਹ ਜਿਹੜੀ ਸਾਰੀ ਗੱਲ, ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਹਿੰਦਾ ਮੇਰਾ ਆਹ ਕੰਮ ਕਰ ਦਿਓ, ਹੋ ਜਾਂਦਾ, ਸਦਾ ਹੀ ਹੋ ਜਾਂਦਾ, ਜਦੋਂ ਵੀ ਕਹਿੰਦਾ ਹੋ ਜਾਂਦਾ। ਇਹਦੇ 'ਚ ਮੇਨ ਪੁਆਇੰਟ ਕੀ ਹੈ ਭਲਾ? ਇਹ 'ਚ ਮੇਨ ਪੁਆਇੰਟ ਹੈ ਮੈਂ ਕਹਿੰਦਾ, ਮੇਰਾ ਭਰੋਸਾ ਹੈ। ਅੱਛਾ ਕਿਹਦੇ ਤੇ? ਮੇਰੇ ਆਪਣੇ ਆਪ ਤੇ। ਜਦੋਂ ਮੈਂ ਕਹਿੰਦਾ ਸੁਣ ਲੈਣਗੇ, ਜਦੋਂ ਮੈਂ ਕਹਿੰਦਾ ਮੰਨ ਲੈਣਗੇ। ਇਹ ਜਿਹੜਾ ਭਰੋਸਾ ਅਸਲ 'ਚ ਬੰਦੇ ਦਾ ਰੱਬ ਤੇ ਨਹੀਂ, ਆਪਣੇ ਆਪ ਤੇ ਹੀ ਹੈ। ਵਿਸ਼ਵਾਸ ਉਹਦਾ ਆਪਣੇ ਆਪ ਤੇ। ਬਲੀਵ ਸਟਰੋਂਗ ਕਰੋ, ਭਰੋਸਾ ਸਟਰੋਂਗ ਕਰੋ, ਤੇ ਭਰੋਸਾ ਆਪਣੇ ਆਪ ਤੇ। ਜਾਂ ਫਿਰ ਤੁਸੀਂ ਇਦਾਂ ਵੀ ਕਹੋ ਜਿਹੜੇ ਕੰਮ ਨੂੰ ਮੈਂ ਹੱਥ ਪਾ ਲਵਾਂ ਹੋ ਜਾਣਾ, ਜਿਹੜੇ ਕੰਮ 'ਚ ਪੈ ਗਿਆ ਮੈਂ ਕਰ ਲੈਣਾ, ਇਹ ਵੀ ਕਰ ਸਕਦੇ ਹੋ। ਰਿਫਲੈਕਸ਼ਨ ਚਾਹੇ ਉਧਰੋਂ ਘੁੰਮ ਕੇ ਆ ਜਾਏ ਚਾਹੇ ਸਿੱਧੀ ਆ ਜਾਏ, ਗੱਲ ਤੇ ਸੇਮ ਹੀ ਹੈ। ਤੇ ਤੇਰੀਆਂ ਆਪਣੀਆਂ ਕਿਰਨਾਂ ਹੀ ਨੇ, ਤੇਰੀ ਆਪਣੀ ਰਿਫਲੈਕਸ਼ਨ ਹੀ ਆਉਣੀ ਹੈ ਮੁੜ ਕੇ। ਭਰੋਸਾ ਤਕੜਾ ਕਰੋ ਆਪਣਾ, ਮੇਰਾ ਮੈਂ ਬਲੀਵ ਕਰੋ, ਭਰੋਸਾ ਕਰੋ ਵੀ ਮੈਂ ਆਪਣੇ ਆਪ ਤੇ ਭਰੋਸਾ ਕਰੋ। ਜਦੋਂ ਮੈਂ ਕਹਿ ਦਿੱਤਾ ਫਿਰ ਇਦਾਂ ਨਹੀਂ ਹੁੰਦਾ। ਤੇ ਪ੍ਰੈਕਟੀਕਲਟੀ ਦੇ ਵਿੱਚੋਂ ਭਰੋਸਾ ਨਿਕਲਦਾ ਜਾਏਗਾ। ਤੁਸੀਂ ਜਿੰਨਾ ਪਿਆਰ ਕਰਦੇ ਹੋ, ਫਰਜ਼ ਨਿਭਾਉਂਦੇ ਹੋ, ਉਨਾ ਫਿਰ ਬੰਦੇ ਦਾ ਭਰੋਸਾ ਵੱਧਦਾ ਜਾਂਦਾ। ਜਿਹੜੇ ਬੰਦੇ ਨੂੰ ਜਿਹੜੇ ਫਰਜ਼ ਸਹੀ ਨਹੀਂ ਨਿਭਾ ਰਿਹਾ ਹੁੰਦਾ ਉਹਦਾ ਭਰੋਸਾ ਨਹੀਂ ਬਚਦਾ। ਜਿਵੇਂ ਹੁਣ ਭਰੋਸਾ ਬੰਦਾ ਫਰਜ਼ਾਂ ਕਰਕੇ ਕਰਦਾ ਵੀ ਮੈਂ ਫਰਜ਼ ਵਧੀਆ ਨਿਭਾ ਰਿਹਾ, ਮੇਰਾ ਭਰੋਸਾ ਪੱਕਾ। ਜਿਵੇਂ ਹੁਣ ਮੈਂ ਹੁਣ ਐਗਜ਼ਾਮਪਲ ਕਿਵੇਂ ਦਿਆਂ ਸਮਝਾ ਸਕਦਾ, ਜਿਵੇਂ ਮੈਂ ਆਹ ਕੰਮ ਵਧੀਆ ਕਰਦਾ, ਗਲਤੀ ਕੋਈ ਕਰਦਾ ਨਹੀਂ, ਮੈਂ ਸਹੀ ਆ ਨਾ ਜਦੋਂ, ਤੇ ਮੇਰੀ ਛੁੱਟੀ ਕਿਵੇਂ ਕਰ ਦੇਣਗੇ? ਠੀਕ ਹੈ, ਮੰਨ ਲਓ ਪਰਮੇਸ਼ਰ ਦਵਾਰ 'ਚ ਕੋਈ ਬੰਦਾ ਰਹਿੰਦਾ, ਇੱਥੇ ਰਹਿ ਰਿਹਾ, ਮੈਂ ਸਹੀ ਆ, ਮੈਂ ਗਲਤੀ ਨਹੀਂ ਕਰਦਾ, ਮੈਂ ਕੰਮ ਪੂਰਾ ਵਧੀਆ ਕਰਦਾ, ਉਦੋਂ ਵੀ ਵੱਧ ਕਰਦਾ, ਮੇਰੇ ਕੰਮ ਤੋਂ ਮੈਂ ਵੱਧ ਵੀ ਕਰਦਾ, ਮੇਰੀ ਛੁੱਟੀ ਕਿਵੇਂ ਹੋ ਜਾਏਗੀ? ਇਹ ਭਰੋਸਾ। ਪਰ ਜਦੋਂ ਬੰਦੇ ਨੂੰ ਹੋਵੇ ਮੈਂ ਨਿਕੰਮਾ, ਮੈਂ ਕੰਮ ਘੱਟ ਕਰਦਾ, ਮੈਂ ਢਿੱਲ ਕਰਦਾ, ਮੈਂ ਪੂਰਾ ਧਿਆਨ ਨਹੀਂ ਦੇ ਰਿਹਾ, ਮੈਂ ਫਲਾਣੇ ਥਾਂ ਤੇ ਐਂ ਬੋਲਤਾ ਸੀ, ਫਲਾਣੇ ਥਾਂ ਤੇ ਮੈਂ ਐਂ ਬੋਲਤਾ ਸੀ, ਗਲਤੀਆਂ ਆ ਗਈਆਂ ਦਿਮਾਗ 'ਚ, ਕੀ ਭਰੋਸਾ ਬਚ ਸਕਦਾ? ਉਹਨੂੰ ਪਤਾ ਕੀ ਪਤਾ ਕਿੱਦਣ ਕੱਢ ਦੇਣਾ, ਮੇਰੀ ਆਹ ਗਲਤੀ ਦਾ ਪਤਾ ਲੱਗ ਗਿਆ, ਮੇਰੀ ਛੁੱਟੀ ਹੋ ਜਾਣੀ, ਉਹਦਾ ਭਰੋਸਾ ਹੀ ਨਹੀਂ ਬਚਦਾ। ਭਰੋਸਾ ਪ੍ਰੈਕਟੀਕਲਟੀ ਚੋਂ ਨਿਕਲਦਾ। ਵਿਸ਼ਵਾਸ ਹੈ ਨਾ ਜਿਹੜਾ, ਆਤਮ ਵਿਸ਼ਵਾਸ ਤੁਹਾਡਾ ਜਿੰਨਾ ਪ੍ਰੈਕਟੀਕਲ ਹੁੰਦੇ ਜਾਓਗੇ ਓਨਾ ਹੋ ਜਾਣਾ। ਬੰਦਾ ਆਪਣੇ ਆਪ 'ਚ ਸਹੀ ਰਹਿਣਾ ਚਾਹੀਦਾ, ਉਹਨੂੰ ਆਪਣੇ ਆਪ 'ਤੇ ਭਰੋਸਾ ਚਾਹੀਦਾ, ਜਦੋਂ ਮੈਂ ਸਹੀ ਹਾਂ, ਮੈਂ ਗਲਤ ਨਹੀਂ ਕਰਦਾ ਕੁਛ, ਕੰਮ ਵਿੱਚ ਮੈਂ ਆਪਣਾ ਮਿਹਨਤ ਕਰਾਂ। ਹੁਣ ਕਈ ਕਈਆਂ ਨੂੰ ਭਰੋਸਾ ਹੈ, ਹੁਣ ਮੈਂ ਕਈਆਂ ਨੂੰ ਵੇਖਦਾ ਹੁੰਦਾ ਉਹਨਾਂ ਦਾ ਕੰਮ ਵੀ ਨਹੀਂ ਹੁੰਦਾ, ਉਹ ਫਿਰ ਵੀ ਕਰਦੇ ਨੇ। ਸਾਡੇ ਇੱਥੇ ਆ ਮੁੰਡਾ ਆ ਕੈਮਰਾ ਚਲਾ ਰਿਹਾ, ਵਿਪਨ ਇਹਦਾ ਨਾਂ, ਇਹ ਬਿਹਾਰ ਦਾ ਮੇਰੇ ਖਿਆਲ, ਯੂਪੀ ਕੇ ਬਿਹਾਰ, ਬਿਹਾਰ ਬਿਹਾਰ ਦਾ ਹੈ। ਤੇ ਟੀ ਸੀਰੀਜ਼ ਵਾਲਿਆਂ ਨਾਲ ਆਇਆ ਸੀ ਸਾਡੇ ਕੋਲ। ਕਿੰਨੇ ਸਾਲ ਹੋ ਗਏ, ਪਿਛਲੇ ਵੀਹ ਸਾਲ ਤੋਂ ਵੀ ਵੱਧ ਹੋ ਗਿਆ ਟਾਈਮ। ਟੀ ਸੀਰੀਜ਼ ਕੰਪਨੀ 'ਚ ਹੁੰਦਾ ਸੀ ਉਹਨਾਂ ਦਾ ਕੈਮਰਾਮੈਨ, ਤੇ ਕੈਮਰਾ ਚਲਾਉਣ ਵਾਲਾ ਬੰਦਾ ਉਹਨਾਂ ਨਾਲ ਆਇਆ ਸੀ, ਟੀ ਸੀਰੀਜ਼ ਵਾਲਿਆਂ ਦਾ ਬੰਦਾ ਸੀ। ਸਾਡੇ ਨਾਲ ਪਿਆਰ ਪੈ ਗਿਆ, ਇੱਥੇ ਰਹਿ ਗਿਆ। ਜਦੋਂ ਜਦੋਂ diwan ਲਾਏ ਇਹਨੇ ਕੈਮਰਾ ਚਲਾਇਆ। ਹੁਣ ਪਿਛਲੇ diwan ਬੰਦ ਹੋ ਗਏ ਸੱਤ ਅੱਠ ਸਾਲ ਤੋਂ ਮੇਰੇ ਕੋਲ ਆ ਇੱਥੇ। ਕੰਮ ਕੰਪਨੀ ਵਿੱਚ ਕਰ ਰਿਹਾ, ਰਹਿੰਦਾ ਇੱਥੇ ਹੈ। ਕੰਮ ਇਹਦਾ ਸਿਰਫ ਇੰਨਾ ਕੈਮਰਾ ਚਲਾਉਣਾ, ਸਿਰਫ ਕੈਮਰਾ ਚਲਾਵੇ, ਕੰਮ ਤੇ ਇੰਨਾ ਹੀ ਹੈ। ਪਰ ਰਾਤ ਨੂੰ ਲਾਈਵ ਕਰਨਾ ਹੁੰਦਾ, ਬੰਦਿਆਂ ਨੂੰ ਲੱਭ ਲੱਭ ਕੇ ਲਿਆਊਗਾ ਵੀ ਕਰੋ ਜੀ, ਆਓ ਜੀ, ਚਿਮਟੇ ਵਾਲਿਆ ਤੂੰ ਆ ਜਾ, ਢੋਲਕੀ ਵਾਲਿਆ ਆ ਜਾ, ਆਪਾਂ ਲਾਈਵ ਕਰੀਏ, ਆਪਾਂ ਐਂ ਕਰੀਏ, ਆਪਾਂ ਐਂ ਕਰੀਏ। ਜੇ ਕੋਈ ਬੰਦਾ ਰੁੱਸ ਕੇ ਚੱਲ ਜੇ, ਉਹਨੂੰ ਮਨਾਉਣ ਵੀ ਜਾਂਦਾ ਵੀ ਆ ਜਾ ਯਾਰ ਮੁੜ ਕੇ, ਉਹਨੂੰ ਠੀਕ ਕਰਨ ਵੀ ਜਾਂਦਾ। ਇਹ ਤਾਂ ਇਹਦੀ ਡਿਊਟੀ ਹੈ ਨਹੀਂ, ਇਹਦਾ ਕੰਮ ਇਹ ਹੈ ਨਹੀਂ। ਜੇ ਮੈਂ ਕਿਤੇ ਮੈਨੂੰ ਕੁਝ ਹੋਣ ਲੱਗੇ ਤੇ ਮੈਂ ਪੰਜ ਬੰਦੇ ਚੁਣਨੇ ਹੋਣ ਨਾ ਪ੍ਰਬੰਧਕ, ਮੈਂ ਇਹਨੂੰ ਇੱਕ ਚੁਣ ਦਿਆਂਗਾ ਵਿੱਚੋਂ। ਜੇ ਮੈਨੂੰ ਕਹਿਣਾ ਪਵੇ ਪੰਜ ਮੈਂਬਰੀ ਕਮੇਟੀ ਬਣਾ ਦਿਓ, ਪਰਮੇਸ਼ਵਰ ਦੁਆਰ ਸਾਰੇ ਹੀ ਇਹਨਾਂ ਨੂੰ ਦੇ ਦਿਓ, ਮੈਂ ਇਹਦਾ ਪੰਜਵਾਂ ਨੰਬਰ ਦੇ ਦਿਆਂ। ਕਿਉਂ ਭਲਾ? ਡਿਊਟੀ ਵੱਧ ਕੇ ਕਰਨੀ। ਹੁਣ ਕਈ ਮੈਂ ਵੇਖਦਾ ਹੁੰਦਾ, ਰਾਤ diwan ਲੱਗਾ, ਸ਼ਨੀਵਾਰ ਦਾ diwan ਲੱਗਦਾ, ਸਾਡੇ ਸਟੇਜ ਤੇ ਹੁੰਦੇ ਆ ਜੇ ਗੁਰੂ ਗ੍ਰੰਥ ਸਾਹਿਬ, ਕਈ ਬੰਦੇ ਨਿਕਲ ਵੀ ਜਾਂਦੇ ਨੇ ਮੋਟਰਸਾਈਕਲ ਲੈ ਕੇ। ਕੱਲਾ ਕੱਲਾ ਬੰਦਾ ਕਿੰਨੇ ਵਜੇ ਆਇਆ, ਕਿੰਨੇ ਵਜੇ ਗਿਆ, ਕਿੰਨਾ ਉਹਨੇ ਕੰਮ ਕੀਤਾ, ਕੱਲੇ ਕੱਲੇ ਬੰਦੇ ਦਾ ਧਿਆਨ ਹੁੰਦਾ। ਇੱਕ ਬੰਦਾ ਪਤਾ ਇੱਥੇ ਬੈਠਾ ਸੋਚਦਾ, ਸੰਗਤ ਆਈ ਹੈ, ਆਪਣੀ ਸੰਗਤ ਆਈ ਹੈ, ਆਪਣੇ ਕੋਲ ਆਏ ਨੇ, ਕਮਰਾ ਮਿਲ ਗਿਆ ਹੋਣਾ, ਕੋਈ ਬਾਹਰ ਤੇ ਨਹੀਂ, ਕਹਿ ਕੇ ਵੇਖ ਲਈਏ, ਕੋਈ ਲੰਗਰ ਦੇ ਵਿੱਚ ਹੀ ਬਿਸਤਰਾ ਦੇ ਦਈਏ, ਪੱਖਾ ਲਾ ਦਈਏ, ਪੱਖਾ ਚਲਾ ਦਈਏ ਤਾਂ ਸੌਖੇ ਹੋ ਜਾਣ। ਇੱਕ ਬੰਦੇ ਨੂੰ ਫਿਕਰ ਕਰਨਾ, ਮੇਰੀ ਡਿਊਟੀ ਨਹੀਂ ਮੈਂ ਕਿਉਂ ਕਰਾਂ, ਮੇਰੀ ਇਹ ਡਿਊਟੀ ਨਹੀਂ ਮੈਂ ਕਿਉਂ ਕਰਾਂ, ਮੇਰਾ ਇਹ ਕੰਮ ਨਹੀਂ ਮੈਂ ਕਿਉਂ ਕਰਾਂ, ਮੇਰਾ ਇੰਨਾ ਕੁ ਕੰਮ ਹੈ ਮੈਂ ਕਰਤਾ, ਗੱਲ ਖਤਮ ਹੈ ਬਸ। ਜਦੋਂ ਬੰਦਾ ਮਾਈਂਡ ਇਦਾਂ ਸੋਚਦਾ ਫਿਰ ਉਹਦਾ ਰਿਜ਼ਲਟ ਵੀ ਉਵੇਂ ਦਾ ਹੁੰਦਾ। ਟ੍ਰੈਂਡ ਗਲਤ ਹੋ ਰਿਹਾ ਆਪਣੇ। ਮੈਂ ਇਦਾਂ ਕਰਾਂ, ਵੇਖੋ ਹੁਣ ਦੋ ਘੰਟੇ ਹੋ ਚੱਲੇ ਆ, ਮੈਂ ਸਾਢੇ ਬਾਰਾਂ ਤੋਂ, ਮੈਂ ਤੇ ਸਾਢੇ ਬਾਰਾਂ ਤੋਂ ਡੇਢ ਹੀ ਲਾਉਣਾ, ਮਗਰੋਂ ਲਓ ਗੱਲ ਕਹਿਤੀ ਜਿਹੜੀ ਕਹਿਣੀ, ਭੱਜੋ। ਕਿਉਂ ਬਈ? ਤੁਸੀਂ ਸੁਣ ਰਹੇ ਹੋ, ਮੈਂ ਪਿਆਰ ਨਾਲ ਸੁਣਾ ਰਿਹਾ। ਮੈਂ ਤੇ ਜ਼ੋਰ ਲਾ ਦੇਣਾ ਕੈਂਪ ਦੇ ਵਿੱਚ, ਮੈਂ ਕਹਿੰਦਾ ਮੈਂ ਗਿਆਰਾਂ ਦਿਨ ਚੱਜ ਤਰ੍ਹਾਂ ਸੌਂ ਕੇ ਨਹੀਂ ਵੇਖਦਾ, ਮੈਂ ਇੰਨਾ ਥੱਕ ਜਾਂਦਾ, ਮੈਨੂੰ ਪੰਦਰਾਂ ਦਿਨ ਰੈਸਟ ਚਾਹੀਦੀ ਹੋਵੇ ਕੈਂਪ ਕਰਕੇ, ਪਰ ਮੈਂ ਕਰਦਾ, ਨਾਲੇ ਕੋਈ ਫੀਸ ਨਹੀਂ, ਫ੍ਰੀ ਕਰਾਉਂਦੇ। ਮੈਨੂੰ ਖੁਸ਼ੀ ਮਿਲਦੀ ਹੈ, ਕਿਸੇ ਲਈ ਕਰ ਰਹੇ ਹਾਂ ਤਾਂ ਚੰਗਾ ਲੱਗਦਾ, ਖੁਸ਼ੀ ਮਿਲਦੀ ਹੈ ਆਪਣੇ ਆਪ ਨੂੰ, ਮੈਨੂੰ ਚੰਗਾ ਲੱਗਦਾ, ਬਸ ਮੈਂ ਕਰ ਰਿਹਾ, ਮੈਨੂੰ ਚੰਗਾ ਲੱਗ ਰਿਹਾ, ਲੰਗਰ ਚੱਲ ਰਿਹਾ, ਮੈਨੂੰ ਚੰਗਾ ਲੱਗ ਰਿਹਾ, ਮੈਂ diwan ਲਾ ਰਿਹਾ, ਮੈਂ ਤੁਹਾਨੂੰ ਕਈ ਗੱਲਾਂ ਕਹਿਤੀਆਂ, ਕੀ ਪਤਾ ਕਿਸੇ ਦੇ ਪੱਲੇ ਹੀ ਪੈ ਜੇ। ਕੋਈ ਲੱਤਾਂ ਦੁਖਦੀਆਂ ਨੇ, ਦੋ ਚਾਰ ਵੀਹ ਦੀਆਂ ਦੁਖਦੀਆਂ ਵੀ ਹੋਣੀਆਂ ਨੇ ਵਿੱਚ ਵੀ ਯਾਰ ਭੋਗ ਪੈ ਜੇ ਪੈ ਜੇ, ਪਰ ਕਈ ਕਹਿੰਦੇ ਹੋਣਗੇ ਚੱਲ ਹੋਰ ਲੱਗ ਜਾਣ ਪੰਦਰਾਂ ਮਿੰਟ ਚੰਗਾ ਹੀ ਹੈ। ਕਈ ਇੱਦਾਂ ਸੋਚਦੇ ਨੇ।
ਮੈਂ ਫਾਹਾ ਨਹੀਂ ਵੱਢ ਸਕਦਾ, ਆਪਣੀ ਡਿਊਟੀ ਕੋਈ ਕਰਾਂ ਫਿਰ ਤੇ ਮੈਨੂੰ ਇੰਨਾ ਹੀ ਕੰਮ ਹੋਵੇ। ਆਪਣੀ ਡਿਊਟੀ ਕਿਉਂ? ਮੈਂ ਕੈਂਪ ਮੇਰੀ ਕੋਈ ਡਿਊਟੀ ਥੋੜ੍ਹਾ ਸੀ, ਮੈਂ ਤੇ diwan ਲਾਈ ਜਾਂਦਾ, ਬਸ ਗੱਲ ਖਤਮ। ਆਪਣੇ ਲਈ ਕਰੋ ਜਿੰਨਾ ਕਰਨਾ ਹੈ, ਇਕੱਲੇ ਬੈਠੋ, ਟਾਈਮ ਲਾਓ, ਗਿਆਰਾਂ ਗਿਆਰਾਂ ਦਿਨ ਆਪਣੇ ਕੈਂਪ ਲਾਓ, ਕਿਸੇ ਲਈ ਕਿਉਂ ਕਰਨਾ? ਪਰ ਨਹੀਂ, ਕੈਂਪ ਕਰਨਾ, ਮਾਈਂਡ ਤੇ ਕੰਮ ਕਰਨਾ, ਇਹ ਕੋਈ ਮੇਰਾ ਵਿਸ਼ਾ ਨਹੀਂ। ਸਾਈਕੋਲੋਜਿਸਟਾਂ ਨਾਲ ਅਗਲਾ ਗੱਲ ਕਰੇ, ਭਰੇ ਉੱਥੇ ਇੱਕ ਇੱਕ ਸੈਸ਼ਨ ਦੇ ਦਸ ਦਸ ਹਜ਼ਾਰ ਰੁਪਈਆ ਭਰੇ, ਦਸ ਸੈਸ਼ਨ ਲਵੇ, ਲੱਖ ਰੁਪਈਆ ਲੱਗੇ, ਅਗਲੇ ਨੂੰ ਪਤਾ ਲੱਗੇ ਵੀ ਦਿਮਾਗ ਸੈੱਟ ਕਿਵੇਂ ਕਰੀਦਾ, ਮਾਈਂਡ ਸੈੱਟ ਕਿਵੇਂ ਕਰੀਦਾ ਆਪਣਾ, ਦਿਮਾਗ ਨੂੰ, ਬੰਦੇ ਨੂੰ ਬੰਦਾ ਕਿਵੇਂ ਬਣਾਈਦਾ। ਅਗਲੇ ਦਾ ਲੱਖ ਰੁਪਈਆ ਲੱਗੇ, ਪਤਾ ਤੇ ਲੱਗੇ, ਮੈਂ ਫ੍ਰੀ ਕਰਾ ਦਿੰਦਾ। ਉਹ ਮੈਨੂੰ ਚਾਅ ਚੜ੍ਹਦਾ, ਖੁਸ਼ੀ ਮਿਲਦੀ ਹੈ। ਮੇਰਾ ਕੰਮ ਨਹੀਂ, ਮੈਂ ਫਿਰ ਵੀ ਕਰਨਾ। ਤੇ ਤੁਹਾਨੂੰ ਉਦਣ ਗੱਲ ਜ਼ਿੰਦਗੀ ਸਮਝ ਆਉਣੀ ਹੈ ਵੀ ਆਹ ਮੇਰੀ ਡਿਊਟੀ ਨਹੀਂ, ਮੈਂ ਫਿਰ ਵੀ ਫਿਕਰ ਕਰ ਰਿਹਾ। ਅੱਜ ਮਹੀਨੇ ਵਾਲਾ diwan ਹੈ, ਅੱਜ ਇੰਨੇ ਲੋਕ ਆਏ ਨੇ, ਅੱਜ ਸਾਰੀ ਰਾਤ ਜਾਗ ਕੇ ਪਹਿਰਾ ਦਈਏ, ਆਲੇ ਦੁਆਲੇ ਵੇਖੀਏ ਕਿਵੇਂ ਚੱਲ ਰਿਹਾ, ਸਾਰਾ ਠੀਕ ਹੈ, ਕੋਈ ਸੌਂ ਗਿਆ, ਬਿਸਤਰਾ ਮਿਲ ਗਿਆ, ਕਮਰਾ ਮਿਲ ਗਿਆ, ਨਹੀਂ ਮਿਲਿਆ ਚਲੋ ਅਗਲੇ ਨੂੰ ਬੁਲਾ ਕੇ ਪੁੱਛ ਲਾਂਗੇ, ਠੀਕ ਹੈ ਤੂੰ ਭਾਈ, ਸੌਖਾ ਹੈ, ਕੋਈ ਔਖਾ ਤੇ ਨਹੀਂ, ਸਾਡਾ ਘਰ ਹੈ, ਇਹ ਸਾਡਾ ਹੈ। ਇਹ ਹੋ ਗਿਆ ਭਰੋਸਾ। ਉਹ ਬੰਦੇ ਦਾ ਭਰੋਸਾ, ਉਹਨੂੰ ਪਤਾ ਵੀ ਮੈਂ ਕੰਮ ਇੰਨਾ ਵਧੀਆ ਕੀਤਾ ਹੈ, ਮੇਰੇ ਨਾਲ ਮਾੜੀ ਕਿਵੇਂ ਹੋ ਜੂ, ਮੈਂ ਆਪਣੀ ਡਿਊਟੀ ਸਹੀ ਕੀਤੀ, ਮੈਂ ਐਕਸਟਰਾ ਕਰਦਾ ਹਮੇਸ਼ਾ, ਮੈਂ ਜ਼ਿਆਦਾ ਸੋਚਦਾ, ਮੈਂ ਵੱਧ ਕੇ ਸੋਚਦਾ, ਐਂ ਕਿਵੇਂ ਹੋ ਸਕਦਾ? ਮੈਨੂੰ ਭਰੋਸਾ ਹੀ ਹੈ, ਜਥੇਦਾਰ ਕਹਿ ਦੇਣ diwan ਨਹੀਂ ਲੱਗਣੇ, ਐ ਨਹੀਂ ਲੱਗਣਾ, ਮੈਂ ਕਦੇ ਨਹੀਂ ਸੋਚਿਆ ਵੀ ਅਸੀਂ ਭੁੱਖੇ ਮਰ ਜਾਵਾਂਗੇ। ਸਾਨੂੰ ਭਰੋਸਾ ਹੈ, ਅਸੀਂ ਨਹੀਂ ਪਿਆਰ ਕੀਤਾ ਸੰਗਤ ਨੂੰ, ਅਸੀਂ ਬੀਜ ਨਹੀਂ ਬੀਜਿਆ, ਮੈਂ ਕੇਅਰ ਨਹੀਂ ਕਰਦਾ, ਮੈਨੂੰ ਪਤਾ ਐ ਕਿਵੇਂ ਜਥੇਦਾਰਾਂ ਦੇ ਕਹਿਣ ਨਾਲ ਪਰਮੇਸ਼ਰ ਦੁਆਰ ਬੰਦ ਕਿਵੇਂ ਹੋ ਸਕਦਾ? ਨਾ ਹੋਇਆ ਨਾ ਹੋਏਗਾ, ਹੋ ਸਕਦਾ ਹੀ ਨਹੀਂ। ਭਰੋਸਾ ਹੈ, ਆਪਣੇ ਆਪ ਤੇ ਭਰੋਸਾ, ਪਿਆਰ ਕੀਤਾ, ਸੰਗਤ ਨੂੰ ਮਿਲਿਆ, ਸੰਗਤ ਲਈ ਕਰਦੇ ਰਹੇ ਹਾਂ, ਸੰਗਤ ਨੇ ਨਹੀਂ ਕਰਨਾ। ਭਰੋਸਾ ਰੱਖਿਆ ਕਰੋ, ਪਿਆਰ ਪੈਦਾ ਕਰੋ ਅੰਦਰ, ਜ਼ਿੰਮੇਵਾਰੀਆਂ ਵੱਧ ਕੇ ਨਿਭਾਉਣੀਆਂ। ਜ਼ਿੰਮੇਵਾਰੀਆਂ ਕਦੇ ਦਿੱਤੀਆਂ ਨਹੀਂ ਜਾਂਦੀਆਂ, ਸਿਰ ਅੱਗੇ ਕਰਕੇ ਜ਼ਿੰਮੇਵਾਰੀਆਂ ਲਈਦੀਆਂ ਹੁੰਦੀਆਂ। ਫਰਜ਼ ਜ਼ਿਆਦਾ ਨਿਭਾਈਦੇ ਆ, ਜ਼ਿਆਦਾ ਕੰਮ ਕਰਕੇ ਜ਼ਿੰਮੇਵਾਰੀ ਲਈਦੀ ਵੀ ਯਾਰ ਬੰਦਾ ਕੰਮ ਜ਼ਿਆਦਾ। ਹੁਣ ਇੱਕ ਗੱਲ ਸੁਣੋ ਧਿਆਨ ਨਾਲ, ਇੱਕ ਬੰਦੇ ਦਾ ਕੰਮ ਤੇ ਹੈ ਨਹੀਂ ਪਰ ਉਹ ਕਰ ਰਿਹਾ, ਉਹ ਕਰੀ ਜਾਂਦਾ ਕਰੀ ਜਾਂਦਾ, ਮਹੀਨਾ ਦੋ ਮਹੀਨੇ, ਆਪਾਂ ਕਹਿੰਦੇ ਯਾਰ ਤੂੰ ਕਰੀ ਜਾਂਦਾ, ਚੱਲ ਤੂੰ ਹੀ ਲੈ ਲੈ, ਤੂੰ ਹੀ ਕਰਿਆ ਕਰੇ ਕੰਮ। ਉਹਨੇ ਆਪੇ ਜ਼ਿੰਮੇਵਾਰੀ ਵਧ ਵਧਾ ਵਧਾ ਲਈ। ਜ਼ਿੰਮੇਵਾਰੀਆਂ ਨਿਭਾ ਨਿਭਾ ਕੇ, ਫਰਜ਼ ਨਿਭਾ ਨਿਭਾ ਕੇ ਜ਼ਿੰਮੇਵਾਰੀਆਂ ਲਈਦੀਆਂ, ਹੱਕ ਲਈਦੇ ਆ, ਆਪੇ ਮਿਲ ਜਾਂਦਾ ਹੱਕ। ਜਦੋਂ ਬੰਦਾ ਫਰਜ਼ ਵਧੀਆ ਨਿਭਾਉਂਦਾ, ਉਹਨੂੰ ਆਪੇ ਹੱਕ ਮਿਲ ਜਾਂਦਾ, ਜ਼ਿੰਮੇਵਾਰੀਆਂ ਨਾਲ ਨਿਭਾਈਦਾ। ਸਾਡੀ ਸੋਚ ਦੇ ਵਿੱਚ ਇਹ ਚੀਜ਼ ਵਾੜ ਦਿੱਤੀ ਗਈ ਹੈ, ਧੱਕਾ ਹੋ ਰਿਹਾ, ਗਲਤ ਹੋ ਰਿਹਾ, ਬਸ ਉਹ ਚੀਜ਼ ਦਿਮਾਗ 'ਚ ਐਸੀ ਫਿੱਟ ਹੋ ਜਾਂਦੀ, ਸਾਰੀ ਜ਼ਿੰਦਗੀ ਨਹੀਂ ਨਿਕਲਦੀ। ਉਹ ਨੈਗੇਟਿਵਿਟੀ ਭਰ ਦਿੰਦੀ ਹੈ, ਤਰੱਕੀ ਨਹੀਂ ਫਿਰ ਸਾਡੀ ਹੋ ਸਕਦੀ। ਤਰੱਕੀ ਕਰਨਾ ਚਾਹੁੰਦੇ ਹੋ, ਪਿਆਰ ਕਰਨਾ ਸ਼ੁਰੂ ਕਰੋ, ਐਕਸਟਰਾ ਕਰਨਾ ਸ਼ੁਰੂ ਕਰੋ, ਭਰੋਸਾ ਕਰਨਾ ਸ਼ੁਰੂ ਕਰੋ। ਇੱਕ ਸਾਡੇ 'ਚ ਰੀਸ ਦੀ ਬਿਮਾਰੀ ਭੈੜੀ ਹੁੰਦੀ ਹੈ। ਹੁਣ ਮੰਨ ਲਓ ਪੰਦਰਾਂ ਵੀਹ ਜਣੇ ਕੰਮ ਕਰਦੇ ਆ, ਇੱਕ ਵਿੱਚ ਦੋ ਜਣੇ ਨਹੀਂ ਕਰਦੇ, ਉਹ ਤੇ ਕਰਦਾ ਨਹੀਂ, ਉਹ ਤੇ ਆਇਆ ਨਹੀਂ, ਉਹਨੇ ਤੇ ਕੀਤਾ ਨਹੀਂ, ਫਿਰ ਮੈਂ ਕਿਉਂ ਕਰਾਂ? ਤਨਖਾਹ ਤੇ ਉਹ ਮੇਰੇ ਤੋਂ ਵੀ ਵੱਧ ਲੈਂਦਾ, ਉਹ ਕਰਦਾ ਨਹੀਂ, ਫਿਰ ਮੈਂ ਕਿਉਂ ਕਰਾਂ? ਆਹ ਵੀ ਬਿਮਾਰੀ ਹੈ। ਨਿਕੰਮਿਆਂ ਦੀ ਰੀਸ ਕਰਨੀ ਹੈ। ਜਿਹੜਾ ਬੰਦਾ ਕੰਮ ਕਰਦਾ ਉਹਦੀ ਰੀਸ ਨਹੀਂ ਕਰਨੀ, ਜਿਹੜਾ ਕੰਮ ਕਰੇ ਉਹਦੀ ਰੀਸ ਕਰੀਦੀ ਹੈ। ਚੰਗੇ ਬੰਦੇ ਦੀ ਰੀਸ ਕਰੀਦੀ, ਮਾੜੇ ਦੀ ਨਹੀਂ ਕਰੀਦੀ। ਜਿਹੜਾ ਘੱਟ ਕਰਦਾ ਉਹਦੇ ਵੱਲ ਨਹੀਂ ਵੇਖੀਦਾ, ਜਿਹੜਾ ਵੱਧ ਕਰਦਾ ਉਹਦੇ ਵੱਲ ਵੇਖੀਦਾ। ਹਮੇਸ਼ਾ ਜਿਹੜਾ ਜ਼ਿਆਦਾ ਕਰ ਰਿਹਾ ਉਹਦੇ ਵੱਲ ਵੇਖੀਦਾ। ਸਮਝਦੇ ਹੋ ਗੱਲ?
ਵਧੀਆ ਬੰਦੇ ਦੀ ਨਕਲ ਕਰੀਦੀ ਹੈ। ਨਕਲ ਜਿਹੜਾ ਬੰਦਾ ਨਿਕੰਮਾ ਹੈ, ਉਹਦੀ ਰੀਸ ਥੋੜਾ ਕਰੀਦੀ ਹੈ। ਉਹ ਨਹੀਂ ਕਰਦਾ, ਫਿਰ ਮੈਂ ਕਿਉਂ ਕਰਾਂ? ਉਹ ਆਉਂਦਾ ਹੀ ਨਹੀਂ। ਫਿਰ ਇਦਾਂ ਨਹੀਂ ਸੋਚੀਦਾ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀ ਜੀਓ, ਸਾਡੇ ਜੀਵਨ ਦੀ ਸਭ ਤੋਂ ਵੱਡੀ ਤਾਕਤ ਕੀ ਹੈ? ਕਈ ਵਾਰੀ ਅਸੀਂ ਸੋਚਦੇ ਹਾਂ ਪੈਸਾ ਹੋਵੇ, ਜਾਣ ਪਛਾਣ ਹੋਵੇ, ਕਿਸੇ ਵੱਡੇ ਦਾ ਸਹਾਰਾ ਹੋਵੇ, ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਸੱਚਾ ਸਹਾਰਾ ਆਪਣੇ ਆਪ ਤੇ ਵਿਸ਼ਵਾਸ ਹੈ ਤੇ ਉਹ ਵਿਸ਼ਵਾਸ ਗੁਰਮਤਿ ਰਾਹੀਂ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਨੇ ਆਖਿਆ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਗੁਰੂ ਨਾਨਕ ਦੇਵ ਜੀ। ਅਰਥ ਇਹ ਹੈ ਕਿ ਆਪਣਾ ਭਲਾ, ਆਪਣੀ ਤਰੱਕੀ, ਆਪਣਾ ਸੁੱਖ, ਇਹ ਸਭ ਕੁਝ ਅਸੀਂ ਆਪ ਕਰ ਸਕਦੇ ਹਾਂ, ਜੇ ਅਸੀਂ ਅੰਦਰੋਂ ਯਕੀਨ ਰੱਖੀਏ ਕਿ ਮੈਂ ਕਰ ਸਕਦਾ ਹਾਂ, ਕਿਉਂਕਿ ਮੇਰੇ ਨਾਲ ਵਾਹਿਗੁਰੂ ਹੈ। ਕਈ ਵਾਰੀ ਇਨਸਾਨ ਹਾਲਾਤਾਂ ਨੂੰ ਦੋਸ਼ ਦਿੰਦਾ ਹੈ, ਕਹਿੰਦਾ ਹੈ ਮੈਂ ਗਰੀਬ ਹਾਂ, ਮੈਂ ਪੜ੍ਹਿਆ ਨਹੀਂ, ਮੇਰੇ ਕੋਲ ਮੌਕਾ ਨਹੀਂ ਸੀ। ਪਰ ਸਤਸੰਗੀ ਜੀਓ, ਜਿਹੜਾ ਵਿਅਕਤੀ ਅੰਦਰੋਂ ਜਾਗਦਾ ਹੈ, ਉਹ ਹਾਲਾਤਾਂ ਨੂੰ ਮੌਕੇ ਵਿੱਚ ਬਦਲ ਲੈਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਦੋਂ ਬੰਦਾ ਆਪਣੇ ਅੰਦਰ ਦੀ ਜੋਤ ਨੂੰ ਪਛਾਣ ਲੈਂਦਾ ਹੈ, ਤਾਂ ਉਸ ਨੂੰ ਕਿਸੇ ਹੋਰ ਦੀ ਲੋੜ ਨਹੀਂ ਰਹਿੰਦੀ। ਉਹ ਖੁਦ ਹੀ ਪ੍ਰੇਰਣਾ ਦਾ ਸਰੋਤ ਬਣ ਜਾਂਦਾ ਹੈ। ਕਈ ਲੋਕ ਕਹਿੰਦੇ ਨੇ, ਮੇਰੇ ਨਾਲ ਤਕਦੀਰ ਨਹੀਂ, ਮੇਰੀ ਕਿਸਮਤ ਖਰਾਬ ਹੈ। ਪਰ dhadrianwale ਜੀ ਕਹਿੰਦੇ ਹਨ, ਤਕਦੀਰ ਨਹੀਂ, ਤਦਬੀਰ ਬਦਲੋ। ਵਾਹਿਗੁਰੂ ਨੇ ਕਿਸੇ ਦੀ ਕਿਸਮਤ ਖਰਾਬ ਨਹੀਂ ਬਣਾਈ। ਉਹ ਤਾਂ ਕਹਿੰਦਾ ਹੈ, ਮੈਂ ਤੇਰੇ ਨਾਲ ਹਾਂ, ਬਸ ਤੂੰ ਚੱਲਦਾ ਜਾ। ਜੇ ਬੱਚਾ ਪਹਿਲਾ ਕਦਮ ਚੁੱਕੇ, ਮਾਂ ਤੁਰੰਤ ਹੱਥ ਫੜ ਲੈਂਦੀ ਹੈ। ਵਾਹਿਗੁਰੂ ਵੀ ਐਵੇਂ ਹੀ ਹੈ। ਇੱਕ ਗਰੀਬ ਕਿਸਾਨ ਸੀ। ਹਰ ਰੋਜ਼ ਆਪਣੀ ਛੋਟੀ ਜਿਹੀ ਜ਼ਮੀਨ ਤੇ ਮਿਹਨਤ ਕਰਦਾ ਸੀ। ਲੋਕ ਉਸ ਦਾ ਮਜ਼ਾਕ ਉਡਾਉਂਦੇ ਸੀ, ਤੂੰ ਕੀ ਕਰੇਂਗਾ, ਤੇਰੇ ਕੋਲ ਤਾਂ ਕੁਝ ਨਹੀਂ। ਪਰ ਉਸਨੇ ਕਦੇ ਹਾਰ ਨਹੀਂ ਮੰਨੀ। ਹਰ ਰੋਜ਼ ਅਰਦਾਸ ਕਰਦਾ ਸੀ, ਵਾਹਿਗੁਰੂ ਮੈਨੂੰ ਹਿੰਮਤ ਦੇ। ਕੁਝ ਸਾਲਾਂ ਬਾਅਦ ਉਹੀ ਕਿਸਾਨ ਆਪਣੀ ਮਿਹਨਤ ਨਾਲ ਪਿੰਡ ਦਾ ਸਭ ਤੋਂ ਕਾਮਯਾਬ ਵਿਅਕਤੀ ਬਣ ਗਿਆ। ਜਦ ਪੁੱਛਿਆ ਗਿਆ ਰਹੱਸ ਕੀ ਸੀ, ਉਸਨੇ ਹੱਸ ਕੇ ਕਿਹਾ, ਮੈਂ ਆਪਣੇ ਤੇ ਤੇ ਵਾਹਿਗੁਰੂ ਤੇ ਵਿਸ਼ਵਾਸ ਨਹੀਂ ਛੱਡਿਆ। ਸਤਸੰਗੀ ਜੀਓ, ਗੁਰੂ ਸਾਹਿਬ ਨੇ ਕਦੇ ਨਹੀਂ ਕਿਹਾ ਕਿ ਜੀਵਨ ਵਿੱਚ ਦੁੱਖ ਨਹੀਂ ਹੋਣਗੇ, ਪਰ ਗੁਰੂ ਜੀ ਇਹ ਜ਼ਰੂਰ ਕਹਿੰਦੇ ਹਨ ਕਿ ਜੇ ਵਿਸ਼ਵਾਸ ਪੱਕਾ ਹੋਵੇ ਤਾਂ ਹਰ ਦੁੱਖ ਤਾਕਤ ਬਣ ਜਾਂਦਾ ਹੈ। ਜਿਸ ਵਿਸਾਹ ਤਿਸ ਪਾਰ ਬ੍ਰਹਮ ਹੈ, ਨਾਨਕ ਤਾ ਕਾ ਆਦਿ ਅੰਤ ਨ ਜਾਣੇ ਕੋਏ।
ਜਿਸ ਦਾ ਵਿਸ਼ਵਾਸ ਵਾਹਿਗੁਰੂ ਵਿੱਚ ਹੈ, ਉਸ ਦੀ ਤਰੱਕੀ ਰੁਕ ਨਹੀਂ ਸਕਦੀ। ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਨੇ ਕਿਸੇ ਰਾਜ ਦਾ ਸਹਾਰਾ ਨਹੀਂ ਲਿਆ, ਪਰ ਵਿਸ਼ਵਾਸ ਨਾਲ ਸਾਰੀ ਦੁਨੀਆ ਨੂੰ ਰੌਸ਼ਨ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਸਿਰਫ ਚਾਲੀ ਸਿੱਖਾਂ ਨਾਲ ਤਾਨਾਸ਼ਾਹੀ ਹਿਲਾ ਦਿੱਤੀ, ਕਿਉਂਕਿ ਉਹਨਾਂ ਦਾ ਵਿਸ਼ਵਾਸ ਵਾਹਿਗੁਰੂ ਤੇ ਤੇ ਆਪਣੇ ਅੰਦਰ ਦੀ ਜੋਤ ਤੇ ਸੀ। ਇਸ ਲਈ ਪਿਆਰੇ ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਕਦੇ ਹਾਰ ਨਾ ਮੰਨੋ। ਹਰ ਸਵੇਰੇ ਆਖੋ, ਵਾਹਿਗੁਰੂ ਮੇਰੇ ਨਾਲ ਹੈ, ਮੈਂ ਕਰ ਸਕਦਾ ਹਾਂ। ਇਹੀ ਬਾਣੀ ਦਾ ਅਸਲ ਸੰਦੇਸ਼ ਹੈ। ਜਦੋਂ ਅਸੀਂ ਅੰਦਰੋਂ ਮਜ਼ਬੂਤ ਹੋ ਜਾਂਦੇ ਹਾਂ, ਤਦੋਂ ਤਰੱਕੀ ਸਿਰਫ ਪੈਸੇ ਦੀ ਨਹੀਂ, ਰੂਹ ਦੀ ਵੀ ਹੁੰਦੀ ਹੈ। ਅਸੀਂ ਸ਼ਾਂਤ ਹੋ ਜਾਂਦੇ ਹਾਂ, ਖੁਸ਼ ਰਹਿੰਦੇ ਹਾਂ ਤੇ ਹੋਰਾਂ ਲਈ ਪ੍ਰੇਰਨਾ ਬਣ ਜਾਂਦੇ ਹਾਂ। ਅੰਤ ਵਿੱਚ dhadrianwale ਜੀ ਦੇ ਸ਼ਬਦਾਂ ਵਿੱਚ, ਜਦੋਂ ਤੂੰ ਆਪਣੇ ਆਪ ਤੇ ਵਿਸ਼ਵਾਸ ਰੱਖੇਂਗਾ, ਤਦੋਂ ਵਾਹਿਗੁਰੂ ਵੀ ਤੇਰੇ ਰਾਹ ਖੋਲ੍ਹ ਦੇਵੇਗਾ। ਰੁਕਾਵਟਾਂ ਨਹੀਂ ਰਹਿਣਗੀਆਂ, ਕਿਉਂਕਿ ਤਰੱਕੀ ਤਦੋਂ ਹੁੰਦੀ ਹੈ ਜਦੋਂ ਅੰਦਰ ਵਿਸ਼ਵਾਸ ਜਾਗਦਾ ਹੈ। ਇਸ ਲਈ ਸਦਾ ਯਾਦ ਰੱਖੀਏ, ਆਪਣੇ ਆਪ ਤੇ ਵਿਸ਼ਵਾਸ ਰੱਖੋ, ਤਰੱਕੀ ਜ਼ਰੂਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਦੀ ਗੱਲ ਹੈ, ਆਓ ਜਾਣਦੇ ਹਾਂ ਇਸ ਕਹਾਣੀ ਜ਼ਰੀਏ। ਇੱਕ ਪਿੰਡ ਵਿੱਚ ਗੁਰਪ੍ਰੀਤ ਸਿੰਘ ਨਾਂ ਦਾ ਗਰੀਬ ਜਵਾਨ ਰਹਿੰਦਾ ਸੀ। ਘਰ ਦੀ ਹਾਲਤ ਬਹੁਤ ਮਾੜੀ ਸੀ। ਪਿਤਾ ਬਿਮਾਰ, ਮਾਂ ਬੁੱਢੀ ਤੇ ਘਰ ਦੀ ਛੱਤ ਵੀ ਟੁੱਟੀ ਹੋਈ ਸੀ। ਗੁਰਪ੍ਰੀਤ ਨੇ ਦਸਵੀਂ ਤੱਕ ਪੜ੍ਹਾਈ ਕੀਤੀ ਸੀ, ਪਰ ਮੌਕੇ ਨਾ ਮਿਲੇ। ਲੋਕ ਕਹਿੰਦੇ ਸਨ, ਤੂੰ ਤਾਂ ਕੁਝ ਨਹੀਂ ਕਰ ਸਕਦਾ, ਜੇ ਕਿਸਮਤ ਹੁੰਦੀ ਤੂੰ ਹੁਣ ਤੱਕ ਅੱਗੇ ਵੱਧ ਜਾਂਦਾ। ਪਰ ਗੁਰਪ੍ਰੀਤ ਹਰ ਰੋਜ਼ ਸਵੇਰੇ ਉੱਠਦਾ ਸੀ, ਇੱਕ ਮਿੰਟ ਅਰਦਾਸ ਕਰਦਾ ਸੀ, ਵਾਹਿਗੁਰੂ ਮੈਨੂੰ ਵਿਸ਼ਵਾਸ ਦੇ, ਮੈਨੂੰ ਹਿੰਮਤ ਦੇ। ਫਿਰ ਸਾਰਾ ਦਿਨ ਮਿਹਨਤ ਕਰਦਾ ਸੀ। ਉਸਨੇ ਪਿੰਡ ਦੇ ਕੋਨੇ ਵਿੱਚ ਇੱਕ ਛੋਟਾ ਜਿਹਾ ਚਾਹ ਦਾ ਢਾਬਾ ਲਗਾ ਲਿਆ। ਲੋਕ ਹੱਸਦੇ ਸਨ, ਇਹੀ ਤੇਰੀ ਤਰੱਕੀ ਹੈ? ਪਰ ਗੁਰਪ੍ਰੀਤ ਹੱਸ ਕੇ ਕਹਿੰਦਾ ਸੀ, ਵਾਹਿਗੁਰੂ ਨੇ ਮੇਰੇ ਹੱਥ ਦਿੱਤੇ ਨੇ, ਜਦੋਂ ਮੈਂ ਵਿਸ਼ਵਾਸ ਰੱਖਾਂਗਾ, ਤਰੱਕੀ ਆਪ ਹੋਵੇਗੀ। ਕਦਮ ਕਦਮ ਉੱਤੇ ਆਜ਼ਮਾਇਸ਼। ਸ਼ੁਰੂ ਵਿੱਚ ਕੋਈ ਚਾਹ ਪੀਣ ਨਹੀਂ ਆਉਂਦਾ ਸੀ। ਉਹ ਹਰ ਰੋਜ਼ ਦਸ ਬਾਰਾਂ ਘੰਟੇ ਬੈਠਾ ਰਹਿੰਦਾ, ਕਈ ਵਾਰ ਇੱਕ ਕੱਪ ਵੀ ਨਾ ਵਿਕਦਾ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਕਹਿੰਦਾ ਸੀ, ਮਿਹਨਤ ਮੈਂ ਕਰਦਾ ਜਾਵਾਂਗਾ, ਰਿਜ਼ਕ ਦੇਣਾ ਵਾਹਿਗੁਰੂ ਦਾ ਕੰਮ ਹੈ। ਇੱਕ ਦਿਨ ਪਾਸਿਓਂ ਗੁਜ਼ਰ ਰਹੇ ਇੱਕ ਟਰੱਕ ਚਾਲਕ ਨੇ ਉੱਥੇ ਚਾਹ ਪੀਤੀ। ਉਹ ਕਹਿੰਦਾ, ਮੁੰਡਿਆ, ਤੇਰੀ ਚਾਹ ਤਾਂ ਬਹੁਤ ਵਧੀਆ ਹੈ। ਉਸਨੇ ਆਪਣੇ ਹੋਰ ਸਾਥੀਆਂ ਨੂੰ ਦੱਸਿਆ। ਥੋੜ੍ਹੇ ਦਿਨਾਂ ਵਿੱਚ ਗੁਰਪ੍ਰੀਤ ਦਾ ਢਾਬਾ ਚੱਲ ਪਿਆ।
ਉਸਨੇ ਸਾਫ਼ ਸੁਥਰਾ ਮਾਹੌਲ ਰੱਖਿਆ, ਹਰ ਕਿਸੇ ਨੂੰ ਇੱਜ਼ਤ ਨਾਲ ਬੋਲਿਆ। ਦੋ ਸਾਲਾਂ ਵਿੱਚ ਉਸਨੇ ਆਪਣੇ ਢਾਬੇ ਨੂੰ ਇੱਕ ਛੋਟੀ ਰੈਸਟੋਰੈਂਟ ਵਿੱਚ ਬਦਲ ਲਿਆ। ਲੋਕ ਹੈਰਾਨ, ਇਹ ਕੀ ਹੋ ਗਿਆ? ਉਹ ਕਹਿੰਦਾ, ਨਾ ਮੈਨੂੰ ਕਿਸੇ ਨੇ ਪੈਸਾ ਦਿੱਤਾ, ਨਾ ਸਹਾਰਾ ਮਿਲਿਆ, ਸਿਰਫ ਵਿਸ਼ਵਾਸ ਮਿਲਿਆ। ਸਤਸੰਗੀ ਜੀਓ, ਗੁਰੂ ਸਾਹਿਬ ਸਾਨੂੰ ਕਹਿੰਦੇ ਹਨ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਗੁਰੂ ਜੀ ਦਾ ਅਰਥ ਇਹ ਨਹੀਂ ਹੈ ਕਿ ਅਸੀਂ ਅਹੰਕਾਰ ਕਰੀਏ। ਇਹ ਅਰਥ ਹੈ ਕਿ ਵਾਹਿਗੁਰੂ ਨੇ ਜੋ ਜੋਤ ਸਾਨੂੰ ਦਿੱਤੀ ਹੈ, ਉਸ ਤੇ ਵਿਸ਼ਵਾਸ ਕਰੀਏ। ਜੇ ਅਸੀਂ ਕਦਮ ਚੁੱਕੀਏ, ਵਾਹਿਗੁਰੂ ਸੌ ਕਦਮ ਅੱਗੇ ਆਉਂਦਾ ਹੈ। dhadrianwale ਜੀ ਕਈ ਵਾਰੀ ਕਹਿੰਦੇ ਹਨ, ਜਦੋਂ ਬੰਦਾ ਹਿੰਮਤ ਕਰਦਾ ਹੈ ਤਦ ਪਰਮਾਤਮਾ ਮਿਹਰ ਕਰਦਾ ਹੈ। ਸਮੱਸਿਆ ਇਹ ਨਹੀਂ ਕਿ ਵਾਹਿਗੁਰੂ ਸਾਡੀ ਸੁਣਦਾ ਨਹੀਂ, ਸਮੱਸਿਆ ਇਹ ਹੈ ਕਿ ਅਸੀਂ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹੀ ਨਹੀਂ। ਅਸੀਂ ਡਰ ਜਾਂਦੇ ਹਾਂ, ਹਾਰ ਮੰਨ ਜਾਂਦੇ ਹਾਂ। ਪਰ ਗੁਰਬਾਣੀ ਕਹਿੰਦੀ ਹੈ, ਜਿਨ ਵਿਸਾਹ ਤਿਸ ਪਾਰ ਬ੍ਰਹਮ ਹੈ, ਨਾਨਕ ਤਾਂ ਕਾ ਆਦ ਅੰਤ ਨਾ ਜਾਣੇ ਕੋਈ। ਜਿਸ ਦਾ ਵਿਸ਼ਵਾਸ ਵਾਹਿਗੁਰੂ ਤੇ ਹੈ, ਉਸ ਦੀ ਤਾਕਤ ਅਸੀਮ ਹੈ। ਤਰੱਕੀ ਦਾ ਮਤਲਬ ਸਿਰਫ ਪੈਸਾ ਕਮਾਉਣਾ ਨਹੀਂ, ਤਰੱਕੀ ਦਾ ਮਤਲਬ ਹੈ ਰੂਹੀ ਤੌਰ ਤੇ ਅੱਗੇ ਵਧਣਾ। ਜਦੋਂ ਬੰਦਾ ਵਿਸ਼ਵਾਸ ਵਾਲਾ ਬਣ ਜਾਂਦਾ ਹੈ, ਉਹ ਸ਼ਾਂਤ ਰਹਿੰਦਾ ਹੈ, ਖੁਸ਼ ਰਹਿੰਦਾ ਹੈ ਤੇ ਹੋਰਾਂ ਲਈ ਪ੍ਰੇਰਣਾ ਬਣ ਜਾਂਦਾ ਹੈ। dhadrianwale ਜੀ ਕਹਿੰਦੇ ਹਨ, ਜੋ ਆਪਣੇ ਆਪ ਨੂੰ ਛੋਟਾ ਨਹੀਂ ਸਮਝਦਾ, ਉਹੀ ਵੱਡਾ ਬਣਦਾ ਹੈ। ਗੁਰਪ੍ਰੀਤ ਨੇ ਵੀ ਆਪਣੀ ਸੋਚ ਨਹੀਂ ਛੋਟੀ ਕੀਤੀ। ਉਸਨੇ ਹਾਲਾਤਾਂ ਨੂੰ ਮੌਕੇ ਵਿੱਚ ਬਦਲ ਲਿਆ। ਉਸ ਦੀ ਕਹਾਣੀ ਸਾਡੇ ਸਭ ਲਈ ਸਬਕ ਹੈ ਕਿ ਜੀਵਨ ਵਿੱਚ ਹਾਲਾਤਾਂ ਤੋਂ ਵੱਡੀ ਚੀਜ਼ ਸਾਡੀ ਸੋਚ ਹੈ। ਸਤਸੰਗੀ ਜੀਓ, ਜੀਵਨ ਵਿੱਚ ਕਿੰਨੀ ਵੀ ਮੁਸ਼ਕਿਲ ਆ ਜਾਵੇ, ਆਪਣੇ ਆਪ ਤੇ ਵਿਸ਼ਵਾਸ ਰੱਖੋ। ਵਾਹਿਗੁਰੂ ਹਰ ਸਮੇਂ ਸਾਡੇ ਨਾਲ ਹੈ। ਜੇ ਤੁਸੀਂ ਇੱਕ ਕਦਮ ਚੁੱਕੋਗੇ, ਵਾਹਿਗੁਰੂ ਦਸ ਕਦਮ ਲਵੇਗਾ। ਗੁਰੂ ਸਾਹਿਬ ਨੇ ਕਿਹਾ, ਸੱਚਾ ਓਰੈ ਸਭ ਕੋ ਉੱਪਰ ਸੱਚ ਆਚਾਰ। ਸੱਚੇ ਕਰਮ ਤੇ ਵਿਸ਼ਵਾਸ ਵਾਲਾ ਬੰਦਾ ਹੀ ਤਰੱਕੀ ਕਰਦਾ ਹੈ। ਇਸ ਲਈ ਹਰ ਸਵੇਰੇ ਇਹ ਆਖੋ, ਵਾਹਿਗੁਰੂ ਮੇਰੇ ਨਾਲ ਹੈ, ਮੈਂ ਕਰ ਸਕਦਾ ਹਾਂ। ਜਦੋਂ ਅੰਦਰੋਂ ਇਹ ਵਿਸ਼ਵਾਸ ਜਾਗਦਾ ਹੈ, ਤਦੋਂ ਤਰੱਕੀ ਰੁਕਦੀ ਨਹੀਂ, ਉਹ ਨਿਤ ਵੱਧਦੀ ਹੈ, ਚਾਹੇ ਉਹ ਕਾਰੋਬਾਰ ਹੋਵੇ, ਪੜ੍ਹਾਈ ਜਾਂ ਆਤਮਿਕ ਜੀਵਨ। ਅੰਤੀ ਬੇਨਤੀ।
ਇਸ ਕਥਾ ਦਾ ਨਿਸ਼ਕਰਸ਼ ਇਹੀ ਹੈ, ਆਪਣੇ ਆਪ ਤੇ ਵਿਸ਼ਵਾਸ ਰੱਖੋ, ਤਰੱਕੀ ਜ਼ਰੂਰ ਹੋਵੇਗੀ। ਵਾਹਿਗੁਰੂ ਨਾਲ ਜੁੜ ਕੇ ਚੱਲੋ, ਹਰ ਰਾਹ ਆਸਾਨ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।